ਬਠਿੰਡਾ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਲੀਡਰਸ਼ਿਪ ਪਹੁੰਚੀ ਹੈਗੀ ਵਰਕਰ ਮੀਟਿੰਗ ਵਾਸਤੇ ਤੇ ਇੱਥੇ ਸਾਡੇ ਨਾਲ ਮੌਜੂਦ ਨੇ ਡਾਕਟਰ ਰਤਨ ਸਿੰਘ ਅਜਨਾਲਾ ਜੀ, ਸੇਖਵਾਂ ਸਾਹਿਬ ਤੇ ਸਾਬਕਾ ਜਥੇਦਾਰ ਦਮਦਮਾ ਸਾਹਿਬ ਦੇ ਦੰਦਗੜ੍ਹ ਜੀ, ਤੇ ਗੱਲ ਕਰਾਂਗੇ ਪਾਰਟੀ ਪ੍ਰਧਾਨ ਨਾਲ, ਰਣਜੀਤ ਸਿੰਘ ਬ੍ਰਹਮਪੁਰਾ ਜੀ ਨਾਲ ਗੱਲ ਕਰਾਂਗੇ ਅਸੀਂ, ਕੀ ਇਹਨਾਂ ਦੀ ਰਣਨੀਤੀ ਹੈਗੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਸਰ।
ਹਾਂ, ਸਤਿ ਸ਼੍ਰੀ ਅਕਾਲ।
ਕੀ ਸਰ ਰਣਨੀਤੀ ਹੈਗੀ ਹੈ ਤੁਹਾਡੀ, ਕੀ ਪੰਜਾਬ ਦੇ ਵਾਸਤੇ ਕੀ ਤੁਸੀਂ ਲੈ ਕੇ ਆ ਰਹੇ ਹੋ ਆਪਣੀ ਪਾਰਟੀ ਵੱਲੋਂ?
ਸਾਡੀ ਤੇ ਰਣਨੀਤੀ ਹੱਕ ਤੇ ਸੱਚ ਦੀ ਲੜਾਈ ਆ। ਅਸੀਂ ਆਪਣਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ 60 ਸਾਲ ਹੋ ਗਏ ਕੰਮ ਕਰਦਿਆਂ ਨੂੰ। ਬਹੁਤ ਵੱਡੀਆਂ ਅਸੀਂ ਪ੍ਰੋਬਲਮ ਦੇ ਵਿੱਚ ਦੀ ਲੰਘੇ ਹਾਂ, ਬਹੁਤ ਲੰਮੀਆਂ ਕੈਦਾਂ ਕੱਟੀਆਂ ਵਾ, ਬਹੁਤ ਵਧੀਆ ਪਾਰਟੀ ਸੀ। ਪਰ ਜਦੋਂ ਦੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਨੇ, ਉਹਨਾਂ ਨੇ ਜੋ ਅਸੂਲ ਸੀ ਸਾਰੇ ਪਾਰਟੀ ਦਾ, ਜੋ ਵਿਧਾਨ ਸੀ, ਸੰਵਿਧਾਨ ਸੀ, ਉਹਨੂੰ ਛਿੱਕੇ ਦੇ ਟੰਗ ਡੇਕਰਨ ਤਰੀਕੇ ਦੇ ਨਾਲ ਉਹ ਪਾਰਟੀ ਨੂੰ ਆਪਣੀ ਜੇਬ ਦੇ ਵਿੱਚ ਪਾ ਲਿਆ ਔਰ ਪਾਰਟੀ ਦਾ ਸੱਤਿਆਨਾਸ਼ ਕਰ ਦਿੱਤਾ। ਉਹਨਾਂ ਤੋਂ ਛੁਟਕਾਰਾ ਪਾਉਣ ਲਈ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਔਰ ਜਾ ਰਹੇ ਹਾਂ। ਅੱਜ ਅਸੀਂ ਆਪਣੇ ਆਨੰਦਗੜ੍ਹ ਸਾਹਿਬ ਦੇ ਇੱਥੇ ਜਥੇਦਾਰ ਸਾਹਿਬ ਦੇ ਇੱਥੇ ਚਰਨਾਂ ਦੇ ਵਿੱਚ ਇੱਥੇ ਆਏ ਹਾਂ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਤਗੜੇ ਹੋ ਕੇ ਸਾਡੀ ਮਦਦ ਕਰੋ। ਅਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਸਾਡੀ ਇਹ ਬੇਨਤੀ ਜਿਹੜੀ ਪ੍ਰਵਾਨ ਕੀਤੀ ਆ। ਉਹਨਾਂ ਨੇ ਕਿਹਾ ਕਿ ਅਸੀਂ ਤਨ ਮਨ ਧਨ ਦੇ ਨਾਲ ਤੁਹਾਡੀ ਮਦਦ ਕਰਾਂਗੇ। ਆਪਣੀਆਂ ਜਿਹੜੇ ਸਾਥੀ ਆ ਉਹਨਾਂ ਨੂੰ ਵੀ ਆਖਾਂਗੇ ਵੀ ਤਗੜੇ ਹੋ ਕੇ ਮਦਦ ਕਰੋ, ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਮਦਦ ਕਰਾਂਗੇ।
ਜੀ ਬ੍ਰਹਮਪੁਰਾ ਸਾਹਿਬ, ਜਿਵੇਂ ਚੋਣਾਂ ਨੇੜੇ ਆਉਂਦੀਆਂ ਨੇ, ਪਾਰਟੀਆਂ ਸਰਗਰਮ ਹੋ ਜਾਂਦੀਆਂ ਨੇ ਚੋਣਾਂ ਦੇ ਨੇੜੇ, ਤੁਸੀਂ ਕੀ ਮੁੱਦੇ ਲੈ ਕੇ ਚੱਲਦੇ ਹੋ ਪੰਜਾਬ ਦੇ ਲੋਕਾਂ ਵਾਸਤੇ? ਤੁਹਾਨੂੰ ਲੋਕ ਕਿਉਂ ਸਪੋਰਟ ਕਰਨ, ਤੁਹਾਡੇ ਕੀ ਮੁੱਦੇ ਨੇ?
ਬਸ ਸਾਡੇ ਤੇ ਇਹੀ ਆ ਕਿ ਆਹ ਕਾਂਗਰਸੀ ਸਰਕਾਰ ਜਿਹੜੀ ਆ ਇਹ ਬਣੀ ਸੀ ਔਰ ਲਾਰੇ ਲੱਪੇ ਲਾਏ, ਝੂਠ ਬੋਲਿਆ, ਇਹ ਕਿਹਾ ਕਿ ਜ਼ਿਮੀਂਦਾਰਾਂ ਦੇ ਕਰਜ਼ੇ ਮਾਫ ਕਰ ਦਿਆਂਗੇ, ਹਰ ਘਰ ਦੇ ਵਿੱਚ ਨੌਕਰੀ ਦੇਵਾਂਗੇ। ਆਹ ਜਿਸ ਕਾਰਨ ਕਰਕੇ ਸਾਡੀ ਜਿਹੜੀ ਜਵਾਨੀ ਆ ਡਰੱਗ ਦਾ ਕਰਕੇ ਬਰਬਾਦ ਹੋਈ ਆ, ਇਹ ਜਦ 4 ਹਫ਼ਤਿਆਂ ਦੇ ਵਿੱਚ ਡਰੱਗ ਆ ਇਹਨੂੰ ਬੰਦ ਕਰ ਦਾਂਗੇ। ਹੋਰ ਵੀ ਬਹੁਤ ਲਾਰੇ ਲੱਪੇ ਉਹਨਾਂ ਲਾਏ ਸੀ, ਪਰ ਇੱਕ ਵੀ ਗੱਲ ਇਹਨਾਂ ਦੇ ਵਿੱਚੋਂ ਉਹਨਾਂ ਨੇ ਕੋਈ ਪੂਰੀ ਨਹੀਂ ਕੀਤੀ। ਅਸੀਂ ਇਹ ਆਪਣੇ ਜਦੋਂ ਪਾਰਟੀ ਹੁਣ ਸਾਡੀ ਬਣੀ ਆ, ਜਦੋਂ ਅਸੀਂ ਇਲੈਕਸ਼ਨ ਲੜਨ ਤੋਂ ਪਹਿਲਾਂ ਇੱਕ ਆਪਣਾ ਚੋਣ ਮੈਨੀਫੈਸਟੋ ਜਾਰੀ ਕਰਾਂਗੇ, ਉਹਦੇ ਵਿੱਚ ਆਹ ਜਿਹੜੀ ਬੇਰੁਜ਼ਗਾਰੀ ਆ, ਆਹ ਜਿਹੜਾ ਡਰੱਗ ਦਾ ਬਹੁਤ ਵੱਡਾ ਮਸਲਾ ਵਾ, ਅਨਇੰਪਲਾਇਮੈਂਟ ਆ, ਕਿਸਾਨਾਂ ਦਾ ਮਸਲਾ, ਮਜ਼ਦੂਰਾਂ ਦਾ ਮਸਲਾ ਵਾ, ਆਹ ਮੁਲਾਜ਼ਮਾਂ ਦੇ ਮਸਲੇ ਨੇ, ਇਹ ਸਾਰੇ ਮਸਲੇ ਜਿਹੜੇ ਆ ਇਹਨੂੰ ਮੈਰਿਟ 'ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਖਾਸ ਕਰਕੇ ਜਿਹੜੀ ਕਿਸਾਨੀ ਆ, ਇਹ ਜਿਹੜਾ ਵਾ ਇਹਦੇ ਵਾਸਤੇ ਕੋਈ ਨਾ ਕੋਈ ਅਸੀਂ ਬਹੁਤ ਉਪਰਾਲੇ ਕਰਾਂਗੇ ਔਰ ਇਹਨੂੰ ਵਾਧਾ ਫੁੱਲਦਾ ਵੇਖਣਾ ਚਾਹੁੰਦੇ ਹੈਗੇ।
ਇੱਕ ਸੁਖਬੀਰ ਸਿੰਘ ਬਾਦਲ ਨੇ ਬੀਤੇ ਦਿਨੀ ਪ੍ਰੈਸ ਕਾਨਫਰੰਸ ਦੌਰਾਨ ਇੱਕ ਦੋਸ਼ ਲਾਇਆ ਹੈਗਾ ਕਿ ਜੋ ਬ੍ਰਹਮਪੁਰਾ ਸਾਹਿਬ ਨੇ ਉਹਨਾਂ ਨੇ captain amrinder ਸਿੰਘ ਨਾਲ ਮੀਟਿੰਗ ਕਰਕੇ ਹੀ ਪਾਰਟੀ ਛੱਡੀ ਹੈ, ਪਾਰਟੀ ਨੂੰ ਧੋਖਾ ਦਿੱਤਾ। ਇਹਦੇ ਤੇ ਕੀ ਕਹਿਣਾ ਚਾਹੋਗੇ?
ਉਹ ਜੀ ਦੇਖੋ, ਤਾਂ ਮੈਂ ਬਾਹਰ ਵੀ ਕਹਿ ਤਾ ਵੀ ਇਹ ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜਦੇ। ਸੁਖਬੀਰ ਹੈ ਕਿ ਪਹਿਲੀ ਗੱਲ ਤੇ ਇਹ ਕੱਲ੍ਹ ਦਾ ਬੱਚਾ ਵਾ, ਜੋ ਉਹਦੇ ਮੂੰਹ ਅਗਾੜੀ ਆਉਂਦਾ ਉਹ ਕਹਿ ਦਿੰਦਾ। ਮੈਨੂੰ ਤੇ ਸਮਝ ਨਹੀਂ ਲੱਗਦੀ ਬੋਲਦਾ ਕੀ ਹੈ, ਕਰਦਾ ਕੀ। ਉਹ ਤਾਂ ਆਪਣੇ ਪਿਓ ਨੂੰ ਕਹਿੰਦਾ ਤੂੰ ਮੇਰੇ ਪਿਓ ਵਰਗਾ ਵਾ, ਪਿਓ ਨਹੀਂ ਮੰਨਦਾ, ਪਿਓ ਵਰਗਾ ਮੰਨਦਾ। ਇਸ ਕਰਕੇ ਉਹਦੀਆਂ ਗੱਲਾਂ 'ਤੇ ਬਹੁਤਾ ਬਲੀਵ ਨਾ ਕਰੋ, ਬਿਲਕੁਲ ਗਲਤ ਗੱਲ ਆ। ਮੈਂ ਕਦੀ ਉਹਨੂੰ amrinder ਸਿੰਘ ਨੂੰ ਮੈਂ ਕਾਹਦੇ ਵਾਸਤੇ ਮੈਂ ਉਹਦੇ ਕੋਲ ਕੀ ਲੈਣਾ? ਮੈਂ amrinder ਸਿੰਘ ਤੋਂ ਕੁਛ ਨਹੀਂ ਲੈਣਾ। ਇਹ ਸਗੋਂ ਆਪਣੇ ਉਹਨਾਂ ਦੇ ਨਾਲ ਰਲੇ ਨੇ, ਸਭ ਕੁਛ ਸਾਰੇ ਲੋਕਾਂ ਨੂੰ ਪਤਾ। ਜ਼ਿਆਦਾ ਮੈਂ ਕੋਈ ਇਸ ਇਸ਼ੂ 'ਤੇ ਡਿਸਕਸ ਨਹੀਂ, ਕਿਉਂਕਿ ਬੇਸਲੈਸ ਗੱਲਾਂ ਨੇ ਸਾਰੀਆਂ ਕਰਦੇ।
ਬਿਕਰਮਜੀਤ ਮਜੀਠੀਆ ਕਹਿੰਦੇ ਕਿ ਮੈਂ ਅੱਜ ਵੀ ਬ੍ਰਹਮਪੁਰਾ ਸਾਹਿਬ ਦੀ ਰਿਸਪੈਕਟ ਕਰਦਾ ਹਾਂ, ਕੀ ਕਹਿਣਾ ਚਾਹੋਗੇ?
ਉਹ ਰਿਸਪੈਕਟ ਕੀ ਕਰਦਾ? ਇਹ ਬਦਨਾਮ ਲੋਕ ਨੇ, ਸਾਡੀ ਕਾਹਦੀ ਕਾਹਦੀ ਰਿਸਪੈਕਟ ਕਰਨੀ ਹੈ? ਚੋਰ ਨੇ, ਡਾਕੂ ਨੇ, ਬਦਮਾਸ਼ ਆ ਇਹ ਸਾਰੇ। ਇਹਨਾਂ ਦਾ ਸਾਡੇ ਨਾਲ ਕੋਈ ਵਾਸਤਾ ਨਹੀਂ। ਹਾਂ,
ਬਠਿੰਡਾ 'ਚ ਤੁਸੀਂ ਪਹੁੰਚੇ ਹੋ, ਇਹ ਗੜ੍ਹ ਮੰਨਿਆ ਜਾਂਦਾ ਹੈ ਬਾਦਲਾਂ ਦਾ, ਤੇ ਇੱਥੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਬੜਾ ਰੋਬ ਹੈਗਾ ਇਸ ਏਰੀਆ ਦੇ ਵਿੱਚ, ਪਿਛਲੇ ਉਹ ਐਮਪੀ ਰਹੇ ਨੇ, ਤੇ ਕੀ ਕਿਹੜਾ ਤੁਹਾਡਾ ਕੈਂਡੀਡੇਟ ਉਹਨਾਂ ਦੇ ਕੱਦ ਦਾ ਤੁਸੀਂ ਸਮਝਦੇ ਹੋ ਵੀ ਇੱਥੋਂ ਤੁਸੀਂ ਖੜਾ ਕਰੋਗੇ?
ਵੇਖੋ, ਗੁਰੂ ਮਹਾਰਾਜ ਜਦੋਂ ਮਿਹਰ ਕਰਦਾ ਵਾ ਨਾ, ਇਹ ਜਿਹੜਾ ਉਹਨਾਂ ਦਾ ਗਰੂਰ ਆ ਇਹ ਟੁੱਟ ਜੂਗਾ। ਇਸ ਵੇਲੇ ਜਨਤਾ ਜਿਹੜੀ ਆ ਬਹੁਤ ਉਹਨਾਂ ਦੇ ਖਿਲਾਫ ਆ। ਮਹਾਰਾਜ ਮਿਹਰ ਕਰੇ, ਕਿਰਪਾ ਕਰੇ, ਦਇਆ ਕਰੇ, ਜਨਤਾ ਦੇ ਸਿਰ 'ਤੇ ਹੱਥ ਰੱਖੇ ਤੇ ਇਹਨਾਂ ਦੁਸ਼ਟਾਂ ਨੂੰ ਲਾਂਭੇ ਕਰਕੇ ਤੇ ਪੰਜਾਬ ਦਾ ਭਲਾ ਲੋਕੀ ਚਾਹੁੰਦੇ ਨੇ, ਪੰਜਾਬ ਦਾ ਭਲਾ ਹੋਊਗਾ ਔਰ ਇਹਨਾਂ ਨੂੰ ਲੋਕ ਦਰਕਾਰ ਦੇਣਗੇ।
ਸਰ, ਸਵਾਲ ਮੇਰਾ ਇਹ ਸੀ ਕਿ ਕਿਹੜਾ ਤੁਸੀਂ ਕੈਂਡੀਡੇਟ ਉਹਨਾਂ ਦੇ ਕੱਦ ਦਾ ਸਮਝਦੇ ਹੋ ਇੱਥੋਂ?
ਅਜੇ ਕੋਈ ਨਹੀਂ, ਅਜੇ ਤਾਂ ਕੈਂਡੀਡੇਟਾਂ ਦੇ ਵਿਚਾਰ ਹੀ ਨਹੀਂ ਕੋਈ ਆ। ਅਜੇ ਤੇ ਮਹਾਂ ਗਠਬੰਧਨ ਬਣ ਰਿਹਾ ਵਾ, ਉਹ ਬਣੇਗਾ, ਉਹਦੀਆਂ ਅਸੀਂ ਮੁੜ ਕੇ ਮੀਟਿੰਗਾਂ ਅਟੈਂਡ ਕਰਾਂਗੇ, ਉਹ 'ਚ ਫੈਸਲਾ ਹੋਊਗਾ ਕਿਹੜੀ ਸੀਟ ਕਿਹੜੀ ਪਾਰਟੀ ਨੇ ਲੜਨੀ ਆ, ਉਦੋਂ ਫਿਰ ਕੈਂਡੀਡੇਟ ਦਾ ਨਾਂ ਜਿਹੜਾ ਉਹ ਆਊਗਾ। ਅਜੇ ਟੂ ਅਰਲੀ।
ਤੁਸੀਂ ਤੇ ਸੇਖਵਾਂ ਸਾਹਿਬ ਤੇ ਅਜਨਾਲਾ ਸਾਹਿਬ ਇਲੈਕਸ਼ਨ ਇੱਥੋਂ ਲੜੋਗੇ ਤੁਸੀਂ?
ਨਹੀਂ, ਅਸੀਂ ਅਜੇ ਫਾਈਨਲ ਨਹੀਂ ਲੜਾਂਗੇ, ਅਸੀਂ ਨਹੀਂ ਲੜਾਂਗੇ, ਤਿੰਨੇ ਜਾਣੇ ਨਹੀਂ ਲੜਾਂਗੇ।
ਐਮਪੀ ਇਲੈਕਸ਼ਨ ਲੜੋਗੇ?
ਬਾਕੀ ਉਹ ਬੈਠੇ ਨੇ, ਉਹਨਾਂ ਨੂੰ ਪੁੱਛ ਲਓ ਵੀ ਉਹ ਲੜਨਗੇ। ਮੇਰੇ ਮੁਤਾਬਿਕ ਤੇ ਕੋਈ ਵੀ ਨਹੀਂ ਲੜਾਂਗੇ ਅਸੀਂ।
ਬਠਿੰਡਾ ਤੁਸੀਂ ਪਹੁੰਚੇ ਹੋ ਤਾਂ ਕੋਈ ਤੁਸੀਂ ਖਾਸ ਕੋਈ ਐਲਾਨ ਕਰਨਾ ਚਾਹੋ?
ਨਹੀਂ, ਕੋਈ ਖਾਸ ਐਲਾਨ ਨਹੀਂ। ਖਾਸ ਐਲਾਨ ਇਹੀ ਆ ਕਿ ਅੱਜ ਅਸੀਂ ਆਨੰਦਗੜ੍ਹ ਸਾਹਿਬ ਦੇ ਇੱਥੇ ਪੇਸ਼ ਹੋਏ ਆ, ਇਹਨਾਂ ਦਾ ਦਰਸ਼ਨ ਮੇਲਾ ਕਰਨ ਆਏ ਆ, ਇਹਨਾਂ ਨੂੰ ਬੇਨਤੀ ਕਰਨ ਆਏ ਆ। ਸਾਡੀ ਬੇਨਤੀ ਖਿੜੇ ਮੱਥੇ ਨਾਲ ਪ੍ਰਵਾਨ ਕੀਤੀ ਆ। ਇਹੀ ਆ ਕਿ ਅਸੀਂ ਬਹੁਤ ਖੁਸ਼ ਹਾਂ ਔਰ ਅਸੀਂ ਇੱਥੇ ਇੱਕ ਰਕਮ ਦੀ ਜਿੱਤ ਪ੍ਰਾਪਤ ਕਰਕੇ ਚੱਲੇ ਹਾਂ।
ਇੱਕ ਕਰਤਾਰਪੁਰ ਕੋਰੀਡੋਰ ਦਾ ਜੋ ਸਰ ਕੰਮ ਹੈਗਾ, ਪਾਕਿਸਤਾਨ ਵੱਲੋਂ 30-35% ਪੂਰਾ ਹੋ ਚੁੱਕਿਆ ਹੈ ਤੇ ਇੱਥੋਂ ਦੀ ਸਰਕਾਰ ਜਿਹੜੀ ਆ ਹਜੇ ਮਿੰਤੀ ਤੇ ਹੀ ਹੈ, ਜ਼ਮੀਨ ਮਿੰਤੀ ਤੇ ਹੀ ਹਜੇ ਖੜੀ ਹੈ।
ਨਹੀਂ, ਉਹਦਾ ਕੋਈ ਨਹੀਂ, ਫਿਕਰ ਵਾਲੀ ਗੱਲ ਕੋਈ ਨਹੀਂ, ਕਿਉਂਕਿ ਜਿਹੜਾ ਜ਼ਿਆਦਾ ਕੋਰੀਡੋਰ ਬਣਨਾ ਵਾ 90% ਤੇ ਬਣਨਾ ਹੀ ਪਾਕਿਸਤਾਨ ਦੇ ਏਰੀਏ ਦੇ ਵਿੱਚ ਆ। ਥੋੜ੍ਹਾ ਜਿਹਾ ਹੈਗਾ ਵਾ ਜਿਹੜਾ ਆਪਣੇ ਬੰਨੇ ਬਣਨਾ, ਉਹ ਵੀ ਹੁਣ ਕੱਲ੍ਹ ਪਰਸੋਂ ਦੇ ਚੌਂ ਦਿਨਾਂ ਦੇ ਲੱਗੇ ਨੇ ਤਕੜੇ ਹੋ ਕੇ, ਉਹ ਬਣ ਜਾਏਗਾ। ਮੇਰਾ ਨਹੀਂ ਖਿਆਲ ਕੋਈ ਐਵੇਂ ਲੋਕੀ ਗੱਲਾਂ ਗੁੱਲਾਂ ਬਣਾਉਂਦੇ, ਠੀਕ ਹੋ ਜਾਏਗਾ ਸਾਰਾ ਕੰਮ।
ਬਹੁਤ ਬਹੁਤ ਸ਼ੁਕਰੀਆ ਰਣਜੀਤ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਇਹ ਸਨ ਰਣਜੀਤ ਸਿੰਘ ਬ੍ਰਹਮਪੁਰਾ, ਜੋ ਖਾਸ ਤੌਰ ਤੇ ਅੱਜ ਬਠਿੰਡੇ ਪਹੁੰਚੇ ਨੇ ਵਰਕਰ ਮੀਟਿੰਗ ਵਾਸਤੇ, ਤੇ ਨਾਲ ਹੀ ਇਹਨਾਂ ਦੇ ਮੁੱਦੇ ਜਿਹੜੇ ਹੈਗੇ ਆ ਪੰਜਾਬ ਨੂੰ ਲੈ ਕੇ, ਬਹੁਤ ਹੀ ਗੰਭੀਰ ਮੁੱਦੇ ਇਹਨਾਂ ਨੇ ਦੱਸੇ ਹੈ, ਨਸ਼ਾ, ਬੇਰੋਜ਼ਗਾਰੀ, ਤੇ ਉਹਨਾਂ ਦੇ ਉੱਪਰ ਇਹਨਾਂ ਦਾ ਮੁੱਖ ਜੋ ਫੋਕਸ ਰਹੇਗਾ ਤੇ ਉਹਦੇ ਉੱਪਰ ਹੀ, ਉਹਨਾਂ ਦੇ ਬੇਸ ਤੇ ਹੀ ਇਹ ਜੋ ਹੈ ਇਲੈਕਸ਼ਨ ਲੜਨਗੇ। ਬਠਿੰਡਾ ਤੋਂ ਸਹਿਯੋਗੀ ਪੱਤਰਕਾਰ ਰਜਤ ਦੇ ਨਾਲ ਆਕਾਂਕਸ਼ਾ ਸਕਸੈਨਾ, ਪੰਜਾਬ ਟੁਡੇ।